ਸਤਿ ਸ਼੍ਰੀ ਅਕਾਲ ਬਈ ਸਾਰੇ ਭੈਣ ਭਰਾਵਾਂ ਨੂੰ। ਅੱਜ ਆਪਾਂ ਆਏ ਆ ਜੀ ਗੱਡੀਆਂ ਵੱਢਣ ਬਾਜੇਖਾਨੇ। ਤੇ ਆਪਾਂ ਗੱਡੀ ਕਰੀ ਪਈ ਟੇਢੀ। ਟੇਢੀ ਕਰਕੇ ਇਹਦਾ ਪਹਿਲੋਂ ਲਾਇਆ ਸਲੈਂਸਰ, ਫੇਰ ਲਾਈ ਆਪਾਂ ਇਹਦੀ ਇੰਜਣ ਵਾਲੀ ਇੰਜਣ ਵਾਲੀਆਂ ਪਾਈਪਾਂ ਖੋਲ੍ਹ ਕੇ ਫਿਰ ਆਪਾਂ ਲਾਈ ਇਹਦੀ ਤੇਲ ਵਾਲੀ ਟੈਂਕੀ, ਕਿਉਂਕਿ ਤੇਲ ਵਾਲੀ ਟੈਂਕੀ ਅੱਗ ਦੇ ਥੋੜ੍ਹੀ ਜਦੋਂ ਨੇੜੇ ਹੋ ਜੇ ਉਹਦੇ ਵਿੱਚ ਪ੍ਰੈਸ਼ਰ ਬਣ ਜਾਂਦਾ ਹੈ, ਬਲਾਸਟ ਹੋਣ ਦਾ ਖਤਰਾ ਹੁੰਦਾ ਹੈ। ਗੱਡੀ ਹੁਣ ਆਪਾਂ ਕਹਿ ਦਿੰਨੇ ਆ ਵੀ ਗੱਡੀ ਖੋਲ੍ਹਣ ਚੱਲੇ ਆ, ਗੱਡੀ ਵੀ ਇਹ ਵੀ ਅਣਜਾਣ ਬੰਦਾ ਨਹੀਂ ਖੋਲ੍ਹ ਸਕਦਾ ਗਾ, ਕਿਉਂਕਿ ਕਈ ਵਾਰੀ ਅਗਲਾ ਕਹਿ ਦਿੰਦਾ ਵੀ ਮੇਰੀ ਇਹ ਚੀਜ਼ ਬਚਾ ਕੇ ਲਾ ਦੀ, ਮੇਰੀ ਇਹ ਚੀਜ਼ ਬਚਾ ਕੇ ਲਾ ਦੀ। ਅਣਜਾਣ ਬੰਦੇ ਨੇ ਤਾਂ ਹੁਣ ਖਲਿਆਰ ਲਈ ਤੇ ਉਹਨੇ ਤਾਂ ਧੜਾ ਧੜ ਧੜਾ ਧੜ ਠੋਕਣੀ ਆ, ਚੱਲ ਬਾਹਰ। ਤੇ ਪਹਿਲੋਂ ਆਪਾਂ ਖੋਲ੍ਹਿਆ ਜੀ ਇਹਦਾ ਇਹਦੀਆਂ ਬਾਰੀਆਂ। ਬਾਰੀਆਂ ਕਹਿੰਦੇ ਵੀ ਬਾਰੀਆਂ ਸਾਨੂੰ ਚਾਹੀਦੀਆਂ ਏ। ਚਾਰੇ ਬਾਰੀਆਂ ਖੋਲ੍ਹ ਕੇ ਆਪਾਂ ਅਗਲੇ ਦੇ ਹਵਾਲੇ ਕਰਤੀਆਂ, ਮਗਰਲੀ ਡਿੱਗੀ ਖੋਲ੍ਹ ਕੇ ਹਵਾਲੇ ਕਰਤੀ। ਉਦੋਂ ਬਾਅਦ ਆਪਾਂ ਕੱਢੀਆਂ ਸੀਟਾਂ, ਤੇ ਸੀਟਾਂ ਇਹਦੀਆਂ ਫੁੱਦੂ ਜਿਹੀਆਂ ਸੀ, ਆ ਚਾ ਚੂ ਨਾ ਬੜੇ ਨਾ ਪਵਾਉਂਦੇ ਆ ਲੈਦਰ ਲੂਦਰ ਜੇ। ਆਪਾਂ ਕੱਢ ਕੇ ਉਹ ਮਾਰੇ, ਦੋ ਮਿੰਟ ਦਾ ਕੰਮ ਆ। ਇਹਦੇ ਚੋਂ ਪਿੱਲੋ ਅਲੱਗ ਕਰਨੀ ਹੁੰਦੀ ਆ ਤੇ ਲੋਹਾ ਅਲੱਗ ਕਰਨਾ ਹੁੰਦਾ। ਤੁਹਾਡੇ ਭਰਾ ਨੇ ਚੱਕਿਆ ਚਾਕੂ, ਚੱਕ ਕੇ ਚਾਕੂ ਤੇ ਬਿੰਦ ਵਿੱਚ ਜਿਵੇਂ ਮੱਝ ਛਿਲਦੇ ਹੁੰਦੇ ਆ, ਤੁਹਾਡੇ ਭਰਾ ਨੇ ਐਂ ਚੱਕ ਤੇ ਫੱਟੇ ਤੇ ਲੋਹਾ ਮਾਰਿਆ ਲੋਹੇ 'ਚ, ਤੇ ਜਿਹੜੀ ਸੀਗੀ ਆਹ ਫੋਮ ਫੋਮ ਮਾਰੀ ਰਬੜ 'ਚ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਹੁੰਦਾ ਏ ਆਕਸੀਜਨ ਵਾਲਾ ਸਿਲੰਡਰ, ਉਹ ਤੋਂ ਬਾਅਦ ਆਕਸੀਜਨ ਵਾਲਾ ਸਿਲੰਡਰ ਖਤਮ ਹੋ ਗਿਆ। ਆਪਾਂ ਉਸਤਾਦ ਨੂੰ ਕਿਹਾ ਵੀ ਤੂੰ ਦੋ ਮਿੰਟ ਪਾਣੀ ਧਾਣੀ ਪੀ ਤੇ ਮੈਂ ਆਕਸੀਜਨ ਵਾਲਾ ਸਿਲੰਡਰ ਬਦਲਦਾ ਏ। ਆਪਾਂ ਆਕਸੀਜਨ ਵਾਲਾ ਸਿਲੰਡਰ ਬਦਲ ਕੇ ਉਸਤਾਦ ਨੂੰ ਉਦੋਂ ਪਾਣੀ ਧਾਣੀ ਪੀ ਕੇ ਹੋ ਗਿਆ ਰੈਡੀ। ਤੇ ਉਸਤਾਦ ਦਾ ਕੰਮ ਕਿੰਨਾ ਕੁ ਇਹਦਾ ਘੰਟੇ ਦਾ ਕੰਮ ਆ। ਮੈਂ ਖੋਲ੍ਹੀ ਜਾਂਦਾ ਹੁੰਦਾ ਅੱਗੇ ਅੱਗੇ ਤੇ ਉਸਤਾਦ ਮੇਰਾ ਪਿੱਛੇ ਪਿੱਛੇ ਵੱਢੀ ਜਾਂਦਾ ਹੁੰਦਾ ਹੈ। ਜੇ ਕਿਤੇ ਉਹਨੇ ਆਰਾਮ ਕਰਨਾ ਹੋਵੇ ਬਿੰਦ, ਫਿਰ ਤੁਹਾਡਾ ਭਰਾ ਵੀ ਲੱਗ ਜਾਂਦਾ ਵੱਢਣ। ਐਸੀ ਵੀ ਕੋਈ ਗੱਲ ਨਹੀਂ ਵੀ ਆਪਾਂ ਨੂੰ ਵੱਢਣੀ ਨਹੀਂ ਆਉਂਦੀ ਗੀ, ਵੱਢ ਵੀ ਲਈਦੀ ਆ, ਪਰ ਉਸਤਾਦ ਦੇ ਮੂਹਰੇ ਥੋੜ੍ਹਾ ਜਿਹਾ ਅਜੇ ਮੈਨੂੰ ਪਰੇਸ਼ਾਨੀ ਜਿਹੀ ਆਉਂਦੀ ਆ, ਡਰ ਜਿਹਾ ਮਹਿਸੂਸ ਹੁੰਦਾ ਹੈ। ਨਾ ਕਦੇ ਨਾ ਤਾਂ ਮੈਂ ਇਕੱਲਾ ਚਲਾਉਣ ਜੋਗਾ ਅਜੇ ਤੇ ਨਾ ਮੈਂ ਉਸਤਾਦ ਦੇ ਕੋਲ ਚਲਾਉਣ ਜੋਗਾ, ਜਾਣੀ ਅਜੇ ਮੈਂ ਵੀ ਅਣਜਾਣ ਇਸ ਫੀਲਡ ਦੇ ਵਿੱਚ। ਪਰ ਮੈਨੂੰ ਇੰਨਾ ਕੁ ਪਤਾ ਵੀ ਇਹ ਚੀਜ਼ ਕਿਵੇਂ ਖੁੱਲੂਗੀ, ਇਹ ਚੀਜ਼ ਕਿਵੇਂ ਖੁੱਲੂਗੀ, ਇੱਥੋਂ ਕਿਵੇਂ ਹੋਣ ਲੱਗਾ ਤੇ ਇੱਥੋਂ ਕਿਵੇਂ ਹੋਣ ਲੱਗਾ। ਤੇ ਉਸਤਾਦ ਨੇ ਪਾਤਾ ਖਲਾਰਾ। ਅਸੀਂ ਦੋ ਗੱਡੀਆਂ ਹੀ ਸਾਫ਼ ਕੀਤੀਆਂ ਤੇ ਦੋ।